ਕੌਡੀ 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 ਕੌਡੀ।
ਆ ਹਰੀਕੇ ਨੂੰ, ਹਰੀਕੇ ਤੋਂ ਮਖੂ ਤੇ ਮਖੂ ਤੋਂ ਸੁਲਤਾਨਪੁਰ ਲੋਧੀ, ਲੋਧੀ ਤੋਂ ਫਿਰ ਉੱਚੇ ਪਿੰਡ ਨੂੰ ਜਾਊਗਾ। ਏਦਾਂ ਹੀ ਕਬੱਡੀਆਂ ਪਾਈ ਗਿਆ। ਹੁਣ ਰੋਕੋ ਆ ਸੁਰ ਸਿੰਘ ਵਾਲਿਓ, ਆ ਜੇਤੂ ਰਾਥਾ ਮੋਟਰਸਾਈਕਲ ਵਾਲਾ, ਆ ਜੇਤੂ ਰਾਥਾ ਆਕਾਸ਼, ਫੜ ਬੁਲਟ, ਫੜ ਬੁਲਟ। ਇਹਨੇ ਲੰਡੀ ਜੀਪ ਜਿੱਤੀ ਕਿਸ਼ਨਪੁਰੇ ਦੇ ਵਿੱਚੋਂ। ਆ ਬੱਲੇ ਬੱਲੇ, ਆ ਬੱਲੇ ਬੱਲੇ, ਗੱਗੜ ਭਾਣੇ ਚ ਫੋੜ ਗੱਗੜ। ਵੇਖੋ ਵੇਖੋ ਵੇਖੋ।
ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ, ਵਾਹਿਗੁਰੂ ਮਿਹਰ ਕਰੇ।
ਕੀ ਨਾਮ ਵੀਰੇ?
ਹੈਲੋ।
ਸ਼ਯਾਦ ਸਾਡੇ ਭਰਾ ਵੱਲੋਂ ਪਹਿਲੀ ਰੇਡ ਦਾ ਪੰਜ ਸੌ, ਬਹੁਤ ਧੰਨਵਾਦ ਵੀਰੋ। ਇਹ ਆਪੇ ਰੱਖ ਲਓ ਪੈਸੇ ਬਾਈ, ਅਸੀਂ ਪੈਸੇ ਨਹੀਂ ਫੜਦੇ, ਸਿੱਧੇ ਪਲੇਅਰਾਂ ਨੂੰ ਪੈਸੇ ਦੇ ਦਿਓ। ਸ਼ਯਾਦ ਬੋਪਾਰਾਏ ਵੱਲੋਂ ਪਹਿਲੀ ਰੇਡ ਦਾ ਪੰਜ ਸੌ ਭੀਮ ਨੂੰ ਦੇ ਦਿਓ ਭਰਾ ਬਣ ਕੇ। ਬਹੁਤ ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ, ਬਹੁਤ ਤਗੜਾ ਮੈਚ।
ਸੂਰਮੇ ਜੀ ਵੱਢ ਕੇ ਸਿਰ ਮੱਸੇ ਦਾ ਲੈ ਗਏ। ਬੁਲਟ ਖੀਰਾ ਵਾਲੀ ਆ ਗਏ, ਧਾਲੀਵਾਲ ਸਾਹਿਬ ਜੀਆਂ ਦੇ ਬੋਲ ਹੋਣਗੇ।
ਲਓ ਕਹਿੰਦੇ ਬੁਲਟ ਖੀਰਾਂ ਵਾਲੀਆ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਅੰਦਰ ਮੇਰੇ ਮਿੱਤਰੋ। ਇਹ ਕਹਿੰਦੇ ਬੁਲਟਾਂ ਦਾ ਜੇਤੂ, ਇਹ ਥਾਰਾਂ ਦਾ ਜੇਤੂ, ਇਹ ਟਰੈਕਟਰਾਂ ਦਾ ਜੇਤੂ, ਇਹ ਕਾਰਾਂ ਦਾ ਜੇਤੂ। ਆਹ ਸਾਹਮਣੇ ਫੱਕਰ ਝੰਡੇ ਵਾਲਾ ਵੀ ਟਰੈਕਟਰ ਜਿੱਤ ਗਿਆ, ਇੰਗਲੈਂਡ ਬੱਲੇ ਬੱਲੇ ਕਰਾਈ ਆ। ਬੁਲਟ ਬਹਿ ਜਾ ਬਹਿ ਜਾ ਕਰਵਾਈ ਤੁਰਿਆ ਆਉਂਦਾ ਮੇਰੇ ਮਿੱਤਰੋ। ਆਹ ਮਾਰ ਕਿੱਥੇ ਆ ਖੰਦ ਖੜ ਹੈ ਹੀ ਇਦਾਂ ਦਾ ਮੱਖਣ, ਕਈਆਂ ਖਿਡਾਰੀਆਂ ਦੀ ਬੈਕਬੋਨ ਹੈ, ਉਹਦੀ ਵੱਖਰੀ ਸੋਚ ਹੈ। ਇਧਰ ਫੱਕਰ ਝੰਡੇ ਵਾਲਾ ਲਾ ਗਿਆ ਸਿਰੇ ਦਾ ਜੱਫਾ। ਫੱਕਰ ਝੰਡੇ ਵਾਲਾ ਉਸਤਾਦ ਗਰਾਊਂਡ ਦੇ ਵਿੱਚ ਖੜਾ। ਇਧਰਲੇ ਬੰਨੇ ਕਹਿੰਦੇ ਆ ਖੀਰਾ ਵਾਲੀਆ ਦੁੱਗ ਦੁੱਗ ਆ ਗਿਆ। ਤਰਸੇਮ ਸਿੰਘ ਭੰਡਾਲ ਦਾ ਪੋਤਾ, ਟੋਰਾਂਟੋ ਦੇ ਵਰਲਡ ਕਬੱਡੀ ਕੱਪ ਦਾ ਬੈਸਟ ਹੈ। ਬਲੇਰਾਂ ਵਾਲਾ ਸੀਤਾ ਲੱਗ ਗਿਆ ਟੁੱਟ ਕੇ, ਰਾਇਲ ਵਾਲਿਆਂ ਦਾ ਚਹੇਤਾ ਮੱਲ ਮੇਰੇ ਮਿੱਤਰੋ। ਏ ਸੀਤਾ ਦੇ ਬੁਲਟ, ਸੀਤਾ ਤੇ ਬੁਲਟ, ਬੁਲਟ, ਬੁਲਟ। ਸਾਰੇ ਮੈਚ ਦਾ ਹਜੇ ਇੱਕ ਹੀ ਜੱਫਾ, ਸਾਰੇ ਮੈਚ ਦਾ ਹਜੇ ਇੱਕ ਹੀ ਜੱਫਾ। ਆ ਹਰਮਨ ਬੁਲਟ, ਹਰਮਨ ਬੁਲਟ ਤੇ ਜੈਦੀਪ। ਆ ਬੈਂਕਿਆਂ ਦੀ ਧਰਤੀ, ਬੈਂਕੇ ਬਲੇਰ ਦੀਆਂ ਗੱਲਾਂ ਨੇ। ਆਹ ਸਾਹਮਣੇ ਪਾਣੀ ਦੀਆਂ ਛੱਲਾਂ ਨੇ, ਇਹ ਕੌਡੀ ਦੀਆਂ ਗੱਲਾਂ ਨੇ। ਵੱਡੇ ਪੱਧਰ ਤੇ ਲੈ ਵੀ ਗੁਰੀ ਬੋਪਾਰਾਏ ਸਾਹਿਬ ਬਨਾਨਾ ਰੀਲ ਦੀ ਕਹਿ ਦੀ ਗੁਰਮਨ ਨੂੰ ਆਸਟ੍ਰੇਲੀਆ ਤੋਂ ਆਹ ਪੰਜ ਹਜ਼ਾਰ ਦੀ ਰੇਡ ਹੈ, ਸ਼ੁਭ ਦਾ ਧੰਨਵਾਦ ਹੈ। ਉਧਰ ਯੋਧੇ ਬੋਪਾਰਾਏ ਦਾ ਸੱਟ ਲਿਆ ਬੁਲਟ, ਸੱਟ ਲਿਆ ਬੁਲਟ, ਸੱਟ ਲਿਆ ਬੁਲਟ, ਸੱਟ ਲਿਆ ਬੁਲਟ, ਖਿੱਚ ਲਿਆ ਬੁਲਟ ਲਾ, ਖਿੱਚ ਲਿਆ ਬੁਲਟ।
ਹੇ ਹੇ ਇੱਥੇ ਰੱਖ ਬਾਗ ਆ ਜੱਫਾ ਲੱਗ ਗਿਆ ਤਿੰਨ ਹਜ਼ਾਰ ਦਿੱਤਾ ਜਾਵੇ। ਬੂਟਾ ਬਾਈ ਜੀ ਆ ਜਾਓ।
ਪ੍ਰੋਟੀਨ ਬਾਰ ਸਾਡੇ ਵੀਰ ਗੁਰਮਨ ਆਸਟ੍ਰੇਲੀਆ ਦੇ ਰੋਬਨ ਜੀ ਕਹਿੰਦੇ ਨੇ ਪਹਿਲਾਂ ਦੋ ਹਜ਼ਾਰ ਸੀਗਾ, ਹੁਣ ਚਾਰ ਹਜ਼ਾਰ ਕਰਤਾ ਤਿੰਨਾਂ ਰੇਡਾਂ ਦਾ। ਆ ਦੂਜੀ ਪੈ ਰਹੀ ਆ, ਪਰ ਹੋ ਜਾ ਮੇਰੇ ਵੀਰੇ, ਫੱਕਰ ਝੰਡੇ ਵਾਲਾ ਲਾ ਗਿਆ ਜੱਫਾ। ਇੱਕ ਵਾਰੀ ਤਾੜੀਆਂ ਮਾਰ ਦਿਓ ਸੋਨੀ ਫੱਕਰ ਝੰਡੇ ਲਈ ਮੇਰੇ ਮਿੱਤਰ।
ਮੇਰੇ ਮਿੱਤਰੋ, ਉੱਚਾ ਪਿੰਡ ਖੀਰਾਵਾਲ ਤੇ ਲਵਪ੍ਰੀਤ ਧੁੱਲਾ ਦੋ ਹਜ਼ਾਰ ਅੱਠ ਕਬੱਡੀ ਦਾ ਨੋਰ
ਤਿੰਨ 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 ਹਜ਼ਾਰ ਦਾ ਜੱਫਾ, ਤਿੰਨ ਹਜ਼ਾਰ ਦਾ ਜੱਫਾ, ਤਿੰਨ ਹਜ਼ਾਰ ਦਾ ਜੱਫਾ। ਆ ਮੇਰੀ ਸੈ ਇੰਦਰ
ਬੁਲਟ ਦੀ ਕਬੱਡੀ ਹੈ ਸਾਡੇ ਵਿਜੇ ਰਾਜ ਸਿੰਘ ਜੀ।
ਆ ਆ ਤਿੰਨ ਹਜ਼ਾਰ, ਆ ਤਿੰਨ ਹਜ਼ਾਰ, ਆ ਤਿੰਨ ਹਜ਼ਾਰ ਦਾ ਜੱਫਾ ਖੀਰਾ ਵਾਲੀ ਬੁਲਟ ਨੂੰ ਜਸਵੀਰ ਸਰਪੰਚ ਨੂੰ ਦਿੱਤਾ ਜਾਣਾ। ਸੋਨੀ ਕੱਸ ਜੂੜੀ ਕੱਸ ਕੱਸ, ਓਏ ਬੁਲਟ ਭਜਾਤਾ ਓਏ।
ਬੂਟੇ ਬਾਈ ਜੀ ਵਿਜੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।